ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ sachkahoon ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਜਿਹੜੇ ਦਿੱਲੀ ਦੇ ਦੰਗੇ ਹੋਏ ਸੀ ਉੱਨੀ ਸੌ ਚੁਰਾਸੀ ਦੇ, ਉਹ ਸਿਰਫ ਸਿੱਖਾਂ ਦੇ ਲਈ ਹੀ ਪੀੜ ਵਾਲਾ ਜਾਂ ਦੁਖਦਾਈ ਨਹੀਂ ਹੈ, ਬਲਕਿ ਪੂਰੀ ਇਨਸਾਨੀਅਤ ਨੂੰ ਹੀ ਸ਼ਰਮਸਾਰ ਕਰਨ ਵਾਲਾ ਅ, ਜਿਹੜਾ ਇੱਕ ਵਾਕਿਆ ਹੈ ਉਹ ਹੋਇਆ। ਚਾਲੀ ਸਾਲ ਬਾਅਦ ਵੀ ਜਿਹੜਾ ਹੈ ਇਸ ਦੇ ਇਨਸਾਫ ਦੇ ਲਈ ਜੂਝਦੇ ਲੋਕਾਂ ਦੀ ਜਿਹੜੀ ਕਹਾਣੀ ਹੈ, ਉਹ ਇਸ ਤਰ੍ਹਾਂ ਲੱਗਦਾ ਹੈ ਕਿ ਕਦੇ ਵੀ ਨਾ ਖਤਮ ਹੋਣ ਵਾਲੀ ਲੜਾਈ ਹੈ। ਪਰ ਫਿਰ ਵੀ ਕਦੇ-ਕਦੇ ਕੋਈ ਨਾ ਕੋਈ ਰੋਸ਼ਨੀ ਦੀ ਕਿਰਨ ਜਿਹੜੀ ਹੈ ਉਹ ਦਿਖਾਈ ਦੇ ਜਾਂਦੀ ਹੈ ਤੇ ਉਸ ਨਾਲ ਜਿਹੜਾ ਇਸ ਮੰਦਭਾਗੀ ਘਟਨਾ ਦੇ ਖਿਲਾਫ ਲੜ ਰਹੇ ਲੋਕ ਨੇ ਜਿਹੜਾ, ਉਹਨਾਂ ਦੇ ਵਿੱਚ ਨਵੀਂ ਜਾਨ, ਨਵੀਂ ਰੂਹ ਜਿਹੜੀ ਹੈ ਉਹ ਫੂਕ ਦਿੰਦੀ ਹੈ। ਤੀਹ ਅਗਸਤ ਦੋ ਹਜ਼ਾਰ ਚੌਵੀ ਨੂੰ ਦਿੱਲੀ ਦੀ ਰੋਜ਼ ਐਵੇਨਿਊ ਦੀ ਅਦਾਲਤ ਹੈ ਜਿਹੜੀ, ਉਸ ਵਿੱਚ ਜੱਜ ਜੇ ਸੀਗੇ ਰਕੇਸ਼ ਸਿਆਲ, ਉਹਨਾਂ ਨੇ ਇੱਕ ਫੈਸਲਾ ਸੁਣਾਇਆ ਜਿਸ ਦੇ ਵਿੱਚ ਉਹਨਾਂ ਨੇ ਕਾਂਗਰਸ ਦੇ ਸੀਨੀਅਰ ਲੀਡਰ ਜਿਹੜੇ ਨੇ ਜਗਦੀਸ਼ ਟਾਈਟਲਰ, ਉਹਨਾਂ ਦੇ ਵਿਰੁੱਧ ਕਤਲ ਦਾ ਮੁਕੱਦਮਾ ਜਾਰੀ ਜਿਹੜਾ ਹੈ ਦਰਜ ਕੀਤੇ ਜਾਣ ਦੀ ਅ, ਫੈਸਲਾ ਜਿਹੜਾ ਹੈ ਉਹ ਸੁਣਾਇਆ। ਸੈਕਸ਼ਨ ਤਿੰਨ ਸੌ ਦੋ ਕਤਲ, ਇੱਕ ਸੌ ਨੌਂ ਅਬੈਟਮੈਂਟ, ਇੱਕ ਸੌ ਸੰਤਾਲੀ ਰਾਇਟਿੰਗ, ਇੱਕ ਸੌ ਤਰਵੰਜਾ A causing enmity between two factions, ਜਾਂ ਦੋ ਧਿਰਾਂ ਦੇ ਵਿੱਚ ਨਫ਼ਰਤ ਵਧਾਉਣ ਦਾ ਅਹ, ਧਿਰ ਹੈਗੀ ਹੈ ਇਹ ਜੀ, ਇੱਕ ਸੌ ਤਰਤਾਲੀ ਅਨਲੌਫੁਲ ਅਸੈਂਬਲੀ। ਇਹ ਸਾਰੀਆਂ ਧਾਰਾਵਾਂ ਦੇ ਅਧੀਨ ਜਿਹੜਾ ਹੈ ਜਗਦੀਸ਼ ਟਾਈਟਲਰ ਦੇ ਉੱਪਰ ਜਿਹੜਾ ਮੁਕੱਦਮਾ ਦਰਜ ਹੋ ਗਿਆ ਹੈ। ਕਿਵੇਂ ਹੋਇਆ ਇਹ ਮੁਮਕਿਨ? ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਗਦੀਸ਼ ਟਾਈਟਲਰ ਨੂੰ ਬਹੁਤ ਵਾਰ ਜਿਹੜਾ ਹੈ ਉਹ ਜਿਹੜੇ ਕਮਿਸ਼ਨ ਬਣੇ, ਅਲੱਗ-ਅਲੱਗ ਇਨਕੁਆਇਰੀ ਦੇ ਕਮਿਸ਼ਨ ਬਣੇ, ਜਿਨ੍ਹਾਂ ਨੇ ਇਸ ਦੰਗੇ ਦੀ ਜਾਂਚ ਕੀਤੀ, ਉਹਨਾਂ ਸਾਹਮਣੇ ਕੀ ਕਨਸਪੀਰੇਟਰ ਜਿਹੜਾ ਹੈ, ਮੁੱਖ ਸਾਜ਼ਿਸ਼ਕਰਤਾ ਬਹੁਤ ਵਾਰ ਐਲਾਨਿਆ ਗਿਆ ਹੈ, ਪਰ ਉਸ ਦੇ ਉੱਪਰ ਕਦੇ ਵੀ ਜਿਹੜਾ ਹੈ ਅਦਾਲਤਾਂ ਦੇ ਵਿੱਚ ਦੋਸ਼ ਤੈਅ ਨਹੀਂ ਹੋਏ ਸੀ। ਪਹਿਲੀ ਵਾਰ ਇਹ ਹੋਇਆ ਹੈ ਕਿ ਚਾਲੀ ਸਾਲ ਬਾਅਦ ਦਿੱਲੀ ਦੰਗਿਆਂ ਦੇ ਲਈ ਉਸ ਜਿਹੜਾ ਸ਼ਾਮਲ ਸੀ ਸ਼ਖਸ, ਲੀਡਰ ਜਿਹੜਾ ਸੀ ਕਾਂਗਰਸ ਦਾ, ਉਹਦੇ ਉੱਪਰ ਕਤਲ ਦਾ ਜਿਹੜਾ ਹੈ ਮੁਕੱਦਮਾ ਚੱਲੇਗਾ। ਜਿਹੜਾ ਇਹ ਕੇਸ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਦਿੱਲੀ ਦੇ ਗੁਰਦੁਆਰਾ ਪੁਲ ਬੰਗਾਸ਼ ਦੇ ਨੇੜੇ ਜਿਹੜਾ ਹੈ ਅ, ਤਿੰਨ ਸਿੱਖ ਨੌਜਵਾਨਾਂ ਦਾ ਕਤਲ ਕੀਤਾ ਗਿਆ ਸੀ। ਗੁਰਦੁਆਰੇ ਨੂੰ ਅੱਗ ਲਗਾ ਦਿੱਤੀ ਗਈ ਸੀ। ਉਹਦੇ ਵਿੱਚ ਤਿੰਨ ਜਿਹੜੇ ਨੇ ਸੜ ਕੇ ਅ, ਮੌਤ ਹੋ ਗਈ ਸੀ ਤਿੰਨ ਸ਼ਖਸਾਂ ਦੀ। ਉਹਨਾਂ ਦਾ ਇਹ ਕੇਸ ਹੈ ਜਿਸ ਦੇ ਵਿੱਚ ਜਿਹੜਾ ਇਹ ਮੁਕੱਦਮਾ ਦਾਖਲ ਹੋਇਆ ਹੈ। ਹੁਣ ਦੋ ਹਜ਼ਾਰ ਸੱਤ ਦੇ ਵਿੱਚ ਇਸੇ ਕੇਸ ਨੂੰ ਜਿਹੜਾ ਹੈ ਸੀਬੀਆਈ ਨੇ ਅਦਾਲਤ ਦੇ ਵਿੱਚ ਕਲੋਜ਼ਰ ਰਿਪੋਰਟ ਫਾਈਲ ਕਰ ਦਿੱਤੀ ਸੀਗੀ ਕਿ ਇਹ ਕੇਸ ਜਿਹੜਾ ਹੈ ਬੰਦ ਕਰ ਦਿਓ, ਸਾਡੇ ਕੋਲ ਇਹਦੇ ਵਿੱਚ ਕੋਈ ਵੀ ਜਿਹੜੀ ਹੈ ਜਾਂਚ ਅੱਗੇ ਨਹੀਂ ਵਧ ਰਹੀ ਹੈ। ਪਰ ਕੋਰਟ ਨੇ ਜਿਹੜਾ ਹੈ ਉਹ ਇਸ ਦਾ ਸੰਗਿਆਨ ਲੈਂਦੇ ਇਸ ਤੋਂ ਪਹਿਲਾਂ ਹੀ ਜਿਹੜਾ ਹੈ ਕਈ ਲੋਕਾਂ ਨੇ ਇਸ ਦੇ ਖਿਲਾਫ ਜਿਹੜੀ ਹੈ ਪ੍ਰੋਟੈਸਟ ਪਟੀਸ਼ਨ ਹੈ ਉਹ ਅਦਾਲਤ ਵਿੱਚ ਦਾਖਲ ਕਰ ਦਿੱਤੀ ਸੀਬੀਆਈ ਦੇ ਖਿਲਾਫ ਕਿ ਕਲੋਜ਼ਰ ਰਿਪੋਰਟ ਜਿਹੜੀ ਉਹਨਾਂ ਨੇ ਦਿੱਤੀ ਸੀਗੀ। ਸੋ ਉਹਦੇ ਵਿੱਚ ਟ੍ਰਾਇਲ ਕੋਰਟ ਜਿਹੜੀ ਸੀ ਉਹਨੇ ਇਹ ਕਿਹਾ ਕਿ ਅਸੀਂ ਜੇ ਕੋਈ ਪੀੜਤਾਂ ਦਾ ਪਰਿਵਾਰ ਦਾ ਮੈਂਬਰ ਜਿਹੜਾ ਹੈ, ਜੇ ਉਹ ਕੋਈ ਪਟੀਸ਼ਨ ਦਾਖਲ ਕਰਦਾ ਹੈ, ਅਸੀਂ ਸਿਰਫ ਉਸ ਪਟੀਸ਼ਨ ਦੀ ਹੀ ਸੁਣਵਾਈ ਕਰਾਂਗੇ, ਉਸ ਤੋਂ ਇਲਾਵਾ ਕਿਸੇ ਵੀ ਹੋਰ ਬੰਦੇ ਦੀ ਜਿਹੜੀ ਪਟੀਸ਼ਨ ਆ ਉਸ ਦੀ ਸੁਣਵਾਈ ਜਿਹੜੀ ਹੈ ਉਹ ਨਹੀਂ ਕਰਨਗੇ। ਪਲੀ ਜਿਹੜੀ ਹੈ ਉਹ ਵਿਕਟਮ ਦੀ ਫੈਮਿਲੀ ਦਾ ਕੋਈ ਮੈਂਬਰ ਜਿਹੜਾ ਹੈ ਉਹੀ ਕਰ ਸਕਦਾ ਹੈ। ਹੁਣ ਉਸ ਤੋਂ ਇੱਕ ਨਵਾਂ ਜਿਹੜਾ ਹੈ ਉਹ ਮੁਸ਼ਕਿਲ ਖੜੀ ਹੋ ਗਈ, ਕਿਉਂਕਿ ਤਿੰਨਾਂ ਦੇ ਵਿੱਚੋਂ ਦੋ ਜਿਹੜੇ ਮੌਤ ਹੋਈ ਸੀ, ਮ੍ਰਿਤਕ ਸੀਗੇ, ਉਹਨਾਂ ਦੀ ਪਰਿਵਾਰ ਦਾ ਪਹਿਲਾਂ ਹੀ ਕੋਈ ਉੱਗ ਸੁੱਗ ਨਹੀਂ ਸੀਗੀ, ਕੋਈ ਉਹਨਾਂ ਦਾ ਪਤਾ ਨਹੀਂ ਚੱਲ ਰਿਹਾ ਸੀਗਾ। ਇਸ ਕਰਕੇ ਇਹ ਹੋਇਆ ਕਿ ਕਿਵੇਂ ਇਸ ਕੇਸ ਨੂੰ ਅੱਗੇ ਵਧਾਇਆ ਜਾਏ। ਹੁਣ ਇੱਥੇ ਐਂਟਰੀ ਹੁੰਦੀ ਹੈ ਛਪੰਜਾ ਵਰਿਆਂ ਦੀ ਨਿਰਪ੍ਰੀਤ ਕੌਰ। ਉਸ ਨੂੰ ਇਹ ਮਨਜ਼ੂਰ ਨਹੀਂ ਸੀ ਕਿ ਜਿਹੜਾ ਟਾਈਟਲਰ ਹੈ ਉਸ ਉੱਪਰ ਗੁਰਦੁਆਰੇ ਦੇ ਨੇੜੇ ਜਿਹੜਾ ਹੈ ਭੀੜ ਨੂੰ ਭੜਕਾਉਣ ਦੇ ਦੋਸ਼ ਲੱਗਦੇ ਰਹੇ ਨੇ, ਕਿ ਉਹ ਬਿਨਾਂ ਮੁਕੱਦਮਾ ਚੱਲੇ ਬਰੀ ਹੋ ਜਾਵੇ, ਇਹ ਉਸ ਨੂੰ ਮਨਜ਼ੂਰ ਨਹੀਂ ਸੀ। ਸੋ ਉਹ ਜਿਹੜੀ ਹੈ ਨਿਰਪ੍ਰੀਤ ਕੌਰ ਉਹ ਅੱਗੇ ਆਉਂਦੀ ਹੈ। ਨਿਰਪ੍ਰੀਤ ਕੌਰ ਦੇ ਪਿਤਾ ਵੀ ਜਿਹੜੇ ਨੇ ਉਹ ਦਿੱਲੀ ਦੇ ਵਿੱਚ ਇਹਨਾਂ ਦੰਗਿਆਂ ਦੇ ਵਿੱਚ ਹੀ ਉਹਨਾਂ ਦੀ ਮੌਤ ਹੋ ਗਈ ਸੀ, ਮਾਰੇ ਗਏ ਸੀ, ਤੇ ਉਹ ਦੋ ਹਜ਼ਾਰ ਛੇ ਤੋਂ ਸੀਨੀਅਰ ਵਕੀਲ ਜਿਹੜੇ ਨੇ ਐਚ ਐਸ ਫੂਲਕਾ ਉਹਨਾਂ ਦੀ ਮਦਦ ਕਰ ਰਹੀ ਹੈ, ਉਹਨਾਂ ਦੇ ਨਾਲ ਕੰਮ ਕਰ ਰਹੀ ਹੈ। ਉਹਨਾਂ ਦਾ ਜਿਹੜਾ ਕੰਮ ਹੈ ਉਹ ਦੰਗਾ ਪੀੜਤਾਂ ਨੂੰ ਲੱਭਣਾ, ਉਹ ਪਰਿਵਾਰਾਂ ਨੂੰ, ਮੈਂਬਰਾਂ ਨੂੰ ਲੱਭਣਾ ਤੇ ਉਹਨਾਂ ਦੀ ਮਦਦ ਕਰਨੀ ਇਹ ਸ਼ਾਮਿਲ ਹੈ। ਇਹ ਕੰਮ ਜਿਹੜਾ ਹੈ ਉਹ ਫੂਲਕਾ ਸਾਹਿਬ ਦੇ ਨਾਲ ਮਿਲ ਕੇ ਕਰ ਰਹੀ। ਸੋ ਜਦੋਂ ਇਸ ਨੇ ਇਹ ਬੀੜਾ ਚੁੱਕਿਆ ਇਹਨਾਂ ਦੇ ਪਰਿਵਾਰ ਨੂੰ ਲੱਭਣ ਦਾ, ਤਾਂ ਉਸਨੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਹੀ ਜਿਹੜਾ ਹੈ ਇਸ ਪਰਿਵਾਰ ਨੂੰ ਲੱਭਣ ਦੇ ਵਿੱਚ ਕਾਮਯਾਬੀ ਹੈ ਜਿਹੜੀ ਉਹ ਹਾਸਲ ਕੀਤੀ। ਮਹਿਜ਼ ਚੌਵੀ ਘੰਟਿਆਂ ਦੇ ਵਿੱਚ ਲਖਵਿੰਦਰ ਕੌਰ ਜਿਹੜੀ ਹੈ ਉਹਨੂੰ ਟਰੇਸ ਕਰ ਲਿਆ ਨਿਰਪ੍ਰੀਤ ਨੇ, ਜੋ ਕਿ ਮ੍ਰਿਤਕ ਜਿਹੜੇ ਤੀਜੇ ਮ੍ਰਿਤਕ ਸੀਗੇ ਬਾਦਲ ਸਿੰਘ, ਉਹਨਾਂ ਦੀ ਪਤਨੀ ਸੀ, ਉਹਨਾਂ ਦੀ ਵਿਧਵਾ ਆਪਾਂ ਕਹਿ ਸਕਦੇ ਹਾਂ ਸੀਗੇ। ਸੋ ਬਾਦਲ ਸਿੰਘ ਜਿਹੜੇ ਸੀ ਉਹ ਰਾਗੀ ਸਿੰਘ ਸੀਗੇ, ਉਹ ਕੀਰਤਨ ਕਰਿਆ ਕਰਦੇ ਸੀਗੇ। ਤੇ ਉਹਨਾਂ ਨੂੰ ਜਦੋਂ ਮਾਰਿਆ ਗਿਆ ਤਾਂ ਉਹ ਆਪਣੇ ਪਰਿਵਾਰ ਦੇ ਨਾਲ ਵਿਸ਼ਨੂੰ ਗਾਰਡਨ ਦੇ ਵਿੱਚ ਕਿਰਾਏ ਤੇ ਰਹਿੰਦੇ ਸੀਗੇ। ਉਹਨਾਂ ਦੀ ਮੌਤ ਤੋਂ ਬਾਅਦ ਸਹੁਰਾ ਪਰਿਵਾਰ ਨਾਲ ਇਹਨਾਂ ਦੀ ਜਿਹੜੀ ਹੈ ਲਖਵਿੰਦਰ ਕੌਰ ਦੀ ਅਣਬਣ ਹੋ ਗਈ ਤੇ ਕਿਹਾ ਜਾਂਦਾ ਹੈ ਕਿ ਉਸ ਨੂੰ ਉਹਦੇ ਸਹੁਰਾ ਪਰਿਵਾਰ ਨੇ ਘਰੋਂ ਕੱਢ ਦਿੱਤਾ ਤੇ ਉਹ ਫਿਰ ਜਿਹੜਾ ਹੈ ਆਪਣੇ ਮਾਪੇ ਕੋਲ ਰਹਿਣ ਲਈ ਦੇਹਰਾਦੂਨ ਚਲੇ ਗਏ, ਜਿੱਥੇ ਉਹਨਾਂ ਨੇ ਕੁਝ ਸਮਾਂ ਬਿਤਾਇਆ। ਬਾਅਦ ਵਿੱਚ ਉਹ ਵਾਪਸ ਫਿਰ ਜਿਹੜਾ ਹੈ ਉਹ ਤਿਲਕ ਵਿਹਾਰ ਵਿੱਚ ਆ ਕੇ ਜਿਹੜਾ ਹੈ ਰਹਿਣ ਲੱਗੇ। ਉਹਨੂੰ ਉੱਥੇ ਵਿਧਵਾ ਕਲੋਨੀ ਵੀ ਕਿਹਾ ਜਾਂਦਾ ਹੈ ਉਸ ਏਰੀਏ ਨੂੰ ਜਿੱਥੇ ਉਹ ਰਹਿਣ ਲੱਗੇ, ਕਿਉਂਕਿ ਉੱਥੇ ਦੰਗੇ ਦੀਆਂ ਪੀੜਤ ਕਾਫੀ ਵਿਧਵਾਵਾਂ ਜਿਹੜੀਆਂ ਨੇ ਉਸ ਏਰੀਆ ਦੇ ਵਿੱਚ ਰਹਿੰਦੀਆਂ ਸੀ। ਹੁਣ ਇਹਨੂੰ ਲੱਭਿਆ ਕਿਵੇਂ? ਲੱਭਣ ਵਾਸਤੇ ਉੱਥੇ ਆਜ਼ਾਦ ਮਾਰਕੀਟ ਦੇ ਕੋਲ ਇੱਕ ਐਸਡੀਐਮ ਆਫਿਸ ਹੈਗਾ ਜੀ, ਉਹਨੂੰ ਅਪਰੋਚ ਕੀਤਾ ਗਿਆ ਨਿਰਪ੍ਰੀਤ ਵੱਲੋਂ। ਨਿਰਪ੍ਰੀਤ ਕੌਰ ਨੂੰ ਇਹ ਪਤਾ ਸੀ ਕਿ ਇਸ ਦਫ਼ਤਰ ਦੇ ਵਿੱਚ ਕਈ ਲੋਕ ਜਿਹੜੇ ਨੇ ਦੰਗਾ ਪੀੜਤ ਜਿਹੜੇ ਸੀ, ਉਹਨਾਂ ਨੇ ਸਰਕਾਰ ਤੋਂ ਮੁਆਵਜ਼ਾ ਲੈਣ ਲਈ ਜਿਹੜਾ ਹੈ ਉਹ ਅਪਲਾਈ ਕੀਤਾ ਸੀਗਾ, ਇੱਥੇ ਆਪਣਾ ਆਪ ਨੂੰ ਰਜਿਸਟਰ ਕੀਤਾ ਸੀ ਤਾਂ ਕਿ ਜਿਹੜਾ ਹੈ ਜਦ ਸਰਕਾਰ ਕੋਈ ਮੁਆਵਜ਼ਾ ਦਿੰਦੀ ਹੈ ਤਾਂ ਉਹਨਾਂ ਨੂੰ ਮਿਲ ਸਕੇ। ਸੋ ਜਦੋਂ ਉਹਨੇ ਉਸ ਦਫ਼ਤਰ ਨੂੰ, ਐਸਡੀਐਮ ਆਫਿਸ ਨੂੰ ਅਪਰੋਚ ਕੀਤਾ ਕਿ ਮੈਨੂੰ ਇੱਥੇ ਦੱਸੋ ਕਿ ਲਖਵਿੰਦਰ ਕੌਰ ਨਾਮ ਦਾ ਕੋਈ ਤੁਹਾਡੇ ਕੋਲ ਇਸ ਤਰ੍ਹਾਂ ਦਾ ਰਜਿਸਟ੍ਰੇਸ਼ਨ ਕਰਾਈ ਹੈ ਕਿਸੇ ਨੇ, ਤਾਂ ਉਹ ਦਫ਼ਤਰ ਵਾਲਿਆਂ ਨੇ ਲੱਭਿਆ ਤਾਂ ਉਹਨਾਂ ਨੂੰ ਇੱਕ ਲੁਕਿੰਦਰ ਕੌਰ ਦੇ ਨਾਮ ਦਾ ਪਤਾ ਲੱਗਿਆ ਕਿ ਇਹ ਲੁਕਿੰਦਰ ਕੌਰ ਨਾਮ ਦੀ ਕਿਸੇ ਵਿਅਕਤੀ ਨੇ, ਔਰਤ ਨੇ ਇੱਥੇ ਰਜਿਸਟਰ ਕੀਤਾ ਸੀ ਆਪਣੇ ਆਪ ਨੂੰ। ਉਹਦਾ ਪਤਾ ਜਿਹੜਾ ਹੈ ਉਹ ਮਿਲ ਗਿਆ ਹੈ। ਸੋ ਉਸ ਪਤੇ ਤੇ ਜਦੋਂ ਉਹ ਵਿਧਵਾ ਕਲੋਨੀ ਪਹੁੰਚਦੀ ਹੈ ਤਿਲਕ ਵਿਹਾਰ ਦੇ ਵਿੱਚ, ਤਾਂ ਨਿਰਪ੍ਰੀਤ ਦੀ ਜਿਹੜੀ ਮੁਲਾਕਾਤ ਹੈ ਉਹ ਲਖਵਿੰਦਰ ਕੌਰ ਨਾਲ ਹੁੰਦੀ ਹੈ। ਅਗਲੇ ਦਿਨ ਹੀ ਇਹ ਦੋਨੋਂ ਔਰਤਾਂ ਜਿਹੜੀਆਂ ਨੇ ਉਹ ਫੂਲਕਾ ਸਾਹਿਬ ਕੋਲ ਜਾਂਦੀਆਂ ਨੇ, ਉਹਨਾਂ ਦੇ ਦਫ਼ਤਰ ਤੇ ਕੋਰਟ ਦੇ ਵਿੱਚ ਜਿਹੜਾ ਹੈ ਉਹ ਪਟੀਸ਼ਨ ਦਾਇਰ ਕਰ ਦਿੰਦੀਆਂ ਨੇ ਤੇ ਉਹ ਪਟੀਸ਼ਨ ਜਿਹੜੀ ਹੈ ਕੋਰਟ ਉਹ ਮਨਜ਼ੂਰ ਵੀ ਕਰ ਲੈਂਦਾ ਹੈ ਤੇ ਉਹਦੇ ਤੇ ਕਾਰਵਾਈ ਜਿਹੜਾ ਹੈ ਆਰੰਭ ਕਰ ਦਿੰਦਾ ਹੈ। ਦਸੰਬਰ ਦੋ ਹਜ਼ਾਰ ਸੱਤ ਦੇ ਵਿੱਚ ਜਿਹੜੀ ਹੈ ਇਹ ਪਟੀਸ਼ਨ ਕੋਰਟ ਜਿਹੜਾ ਹੈ ਉਹਦੇ ਵਿੱਚ ਦਾਖਲ ਹੁੰਦੀ ਹੈ ਤੇ ਕਾਰਵਾਈ ਕੋਰਟ ਜਿਹੜਾ ਹੈ ਆਰੰਭ ਕਰ ਦਿੰਦਾ ਹੈ। ਇਸ ਤੋਂ ਬਾਅਦ ਫਿਰ ਦੋ ਹਜ਼ਾਰ ਅੱਠ ਦੇ ਵਿੱਚ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਦੁਬਾਰਾ ਜਿਹੜੀ ਹੈ ਸੀਬੀਆਈ ਕਲੋਜ਼ਰ ਰਿਪੋਰਟ ਜਿਹੜਾ ਹੈ ਉਹ ਦਾਖਲ ਕਰਦੀ ਹੈ, ਪਰ ਦੋਨੇ ਵਾਰ ਹੀ ਅਦਾਲਤ ਜਿਹੜੀ ਹੈ ਇਸ ਕਲੋਜ਼ਰ ਰਿਪੋਰਟ ਨੂੰ ਰੱਦ ਕਰ ਦਿੰਦੀ ਹੈ, ਮੰਨਣ ਤੋਂ ਇਨਕਾਰ ਕਰ ਦਿੰਦੀ ਹੈ, ਅਸੀਂ ਇਸ ਕਲੋਜ਼ਰ ਰਿਪੋਰਟ ਨੂੰ ਨਹੀਂ ਮੰਨਦੇ। ਦੋ ਹਜ਼ਾਰ ਪੰਦਰਾਂ ਤੋਂ ਬਾਅਦ ਅਦਾਲਤ ਜਿਹੜਾ ਹੈ ਉਹ ਖੁਦ ਹੀ ਇਸ ਇਨਵੈਸਟੀਗੇਸ਼ਨ ਨੂੰ ਜਿਹੜਾ ਹੈ ਉਹ ਮੋਨੀਟਰ ਕਰਨਾ ਸ਼ੁਰੂ ਕਰ ਦਿੰਦੀ ਹੈ ਕਿ ਜਿਹੜੀ ਨਿਗਰਾਨੀ ਹੈ ਇਸ ਪੜਤਾਲ ਦੀ ਉਹ ਕੋਰਟ ਕਰੇਗੀ। ਸੋ ਉਹ ਦੇ ਨਾਲ ਜਿਹੜਾ ਹੈ ਉਹ ਉਹਦੀ ਸੁਣਵਾਈਆਂ ਵੀ ਜਿਹੜੀਆਂ ਨੇ ਉਹ ਜਲਦੀ ਹੋਣ ਲੱਗ ਜਾਂਦੀਆਂ ਨੇ। ਸੋ ਕਾਫੀ ਸੁਣਵਾਈਆਂ ਤੋਂ ਬਾਅਦ, ਕਾਫੀ ਲੰਬੀ ਜਿਹੜੀ ਹੈ ਇਸ ਪੜਤਾਲ ਤੋਂ ਬਾਅਦ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਜਾ ਕੇ ਸੀਬੀਆਈ ਜਿਹੜਾ ਹੈ ਉਹ ਕੋਰਟ ਦੇ ਵਿੱਚ ਇੱਕ ਬੰਦ ਲਿਫਾਫਾ ਰਿਪੋਰਟ ਦਿੰਦੀ ਹੈ, ਜਿਹਦੇ ਵਿੱਚ ਉਹ ਕਹਿੰਦੇ ਹੈ ਕਿ ਸਾਨੂੰ ਇਸ ਕੇਸ ਦੇ ਵਿੱਚ ਨਵੇਂ ਸਬੂਤ ਜਿਹੜੇ ਨੇ ਉਹ ਲੱਭ ਗਏ ਨੇ। ਉਹ ਸਬੂਤ ਕੀ ਸੀ? ਉਹ ਸਬੂਤ ਸੀ ਕਿ ਸੀਬੀਆਈ ਨੇ ਉਹ ਉਨਤਾਲੀ ਸਾਲ ਪਹਿਲਾਂ ਦੀ ਜਿਹੜੀ ਜਗਦੀਸ਼ ਟਾਈਟਲਰ ਵੱਲੋਂ ਭਾਸ਼ਣ ਦਿੱਤਾ ਗਿਆ ਉਸ ਭੀੜ ਨੂੰ ਉਕਸਾਉਣ ਲਈ, ਉਸ ਨਾਲ ਉਹਨਾਂ ਨੇ ਜਗਦੀਸ਼ ਟਾਈਟਲਰ ਦੀ ਆਵਾਜ਼ ਦਾ ਸੈਂਪਲ ਜਿਹੜਾ ਹੈ ਉਹਨੂੰ ਮਿਲਾਇਆ ਤੇ ਉਸ ਉਹਦੇ ਵਿੱਚ ਸਫਲ ਰਹੇ। ਉਹ ਦੋਨੇ ਜਿਹੜੀਆਂ ਸੀ ਆਵਾਜ਼ਾਂ ਉਹ ਮੈਚ ਕਰ ਗਈਆਂ ਤੇ ਇਹਦੇ ਨਾਲ ਇਹ ਸਾਬਤ ਹੋਇਆ ਕਿ ਉਹ ਜਿਹੜਾ ਭੜਕਾਉਣ ਵਾਲੀ ਸਪੀਚ ਸੀਗੀ ਉਹ ਜਿਹੜੀ ਹੈ ਜਗਦੀਸ਼ ਟਾਈਟਲਰ ਨੇ ਹੀ ਦਿੱਤੀ ਸੀ ਤੇ ਉਹਦਾ ਇਹ ਰੋਲ ਸੀਗਾ ਇਹਦੇ ਵਿੱਚ। ਸੋ ਇਸ ਤੋਂ ਬਾਅਦ ਜਿਹੜਾ ਹੈ ਜੱਜ ਸਾਹਿਬ ਨੇ ਇੱਕ ਕਤਲ ਦਾ ਜਿਹੜਾ ਹੈ ਮੁਕੱਦਮਾ ਤੇ ਵੱਖ-ਵੱਖ ਧਾਰਾਵਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ ਉਹਨਾਂ ਦੇ ਅਧੀਨ ਇਹ ਜਿਹੜਾ ਹੈ ਮੁਕੱਦਮਾ ਦਰਜ ਕਰ ਲਿਆ ਹੈ ਤੇ ਕੇਸ ਜਿਹੜਾ ਹੈ ਹੁਣ ਉਹ ਜਗਦੀਸ਼ ਟਾਈਟਲਰ ਤੇ ਚੱਲੇਗਾ। ਹੁਣ ਨਿਰਪ੍ਰੀਤ ਕੌਰ ਜਿਹੜੀ ਹੈ ਉਹ ਦੇ ਪਿਤਾ ਦੀ ਵੀ, ਜਿਵੇਂ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਦੰਗਿਆਂ ਦੇ ਵਿੱਚ, ਦਿੱਲੀ ਦੇ ਦੰਗਿਆਂ ਦੇ ਵਿੱਚ ਹੀ ਇੱਕ ਹੋਰ ਘਟਨਾ ਸੀ, ਉਹਦੇ ਵਿੱਚ ਮੌਤ ਹੋ ਗਈ ਸੀ ਤੇ ਉਸ ਤੋਂ ਬਾਅਦ ਉਹ ਜਲੰਧਰ ਚਲੇ ਗਏ। ਜਲੰਧਰ ਦੇ Lyallpur Khalsa college for women ਦੇ ਵਿੱਚ ਉਹਨਾਂ ਨੇ ਆਪਣੀ ਪੜ੍ਹਾਈ ਜਿਹੜੀ ਹੈ ਸ਼ੁਰੂ ਕੀਤੀ।
ਇਸੇ ਦੌਰਾਨ ਹੀ ਜਿਹੜਾ ਹੈ ਉਹ All India Sikh Student Federation ਜਿਹੜੀ ਹੈ A I S S F, ਉਹਦੇ ਨਾਲ ਜੁੜ ਜਾਂਦੇ ਨੇ ਤੇ ਹੌਲੀ ਹੌਲੀ ਜਿਹੜਾ ਹੈ ਉਹਦੀ ਪ੍ਰਧਾਨ ਵੀ ਜਿਹੜਾ ਬਣ ਜਾਂਦੇ ਨੇ। ਇਸੇ ਦੌਰਾਨ ਹੀ ਕਿਉਂਕਿ ਉਹਨਾਂ ਦੇ ਪਿਤਾ ਦੀ ਮੌਤ ਹੋਈ ਸੀ, ਜਦੋਂ ਉਹਨਾਂ ਦੇ ਪਿਤਾ ਦੀ ਮੌਤ ਹੋਈ ਸੀ ਤਾਂ ਨਿਰਪ੍ਰੀਤ ਦੀ ਉਮਰ ਸਿਰਫ ਸੋਲਾਂ ਸਾਲ ਸੀ ਤੇ ਉਹਨਾਂ ਦੇ ਅੱਖਾਂ ਸਾਹਮਣੇ ਹੀ ਉਹਨਾਂ ਦੇ ਫਾਦਰ ਨੂੰ ਜਿਹੜਾ ਹੈ ਉਹ ਜਲਾ ਕੇ ਮਾਰ ਦਿੱਤਾ ਗਿਆ ਸੀ। ਦਿੱਲੀ ਕੰਟੋਨਮੈਂਟ ਏਰੀਏ ਦੇ ਕਿਤੇ ਇਹ ਘਟਨਾ ਹੈ। ਸੋ ਉੱਥੇ ਉਹਨਾਂ ਦੇ ਅੱਖਾਂ ਸਾਹਮਣੇ ਜਦੋਂ ਉਹਨਾਂ ਦੇ ਪਿਤਾ ਨੂੰ ਅੱਗ ਲਾ ਕੇ ਸਾੜਿਆ ਗਿਆ ਤਾਂ ਉਹਨਾਂ ਦੇ ਦਿਲ ਦੇ ਅੰਦਰ ਜਿਹੜਾ ਹੈ ਉਹ ਸਰਕਾਰਾਂ ਦੇ ਖਿਲਾਫ ਕਾਫੀ ਨਾਰਾਜ਼ਗੀ ਸੀ ਸੀ ਇਸੇ ਕਰਕੇ ਉਹਨਾਂ ਨੇ ਜਿਹੜਾ ਹੈ ਹਥਿਆਰ ਵੀ ਚੱਕੇ। ਉਹ ਦੌਰ ਜਿਹੜਾ ਸੀ ਖਾੜਕੂਵਾਦ ਦਾ ਦੌਰ ਜਿਹੜਾ ਸੀ, ਉਹਦੇ ਵਿੱਚ ਨਿਰਪ੍ਰੀਤ ਕੌਰ ਜਿਹੜਾ ਹੈ ਉਸ ਮੁਹਿੰਮ ਦੇ ਵਿੱਚ ਵੀ ਸ਼ਾਮਲ ਹੋਏ ਤੇ ਇਸੇ ਦੌਰਾਨ ਹੀ ਜਿਹੜਾ ਹੈ ਉੱਨੀ ਸੌ ਅਠਾਸੀ ਤੋਂ ਲੈ ਕੇ ਉੱਨੀ ਸੌ ਛਿਆਨਵੇਂ ਤੱਕ ਅੱਠ ਸਾਲ ਉਹ ਜੇਲ੍ਹ ਦੇ ਵਿੱਚ ਰਹੇ। ਟਾਡਾ ਉਹਨਾਂ ਦੇ ਉੱਪਰ ਲੱਗਿਆ ਸੀਗਾ। ਟਾਡਾ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਹੈ ਕਿ ਜਿਵੇਂ ਹੁਣ ਯੂ ਏ ਪੀ ਏ the act ਹੈ ਬਣਿਆ ਹੋਇਆ, ਇਸ ਤੋਂ ਪਹਿਲਾਂ ਜਿਹੜਾ ਹੈ ਟੈਰਰਿਜ਼ਮ ਦੇ ਵੇਲੇ ਟਾਡਾ ਐਕਟ ਬਣਾਇਆ ਗਿਆ ਸੀਗਾ ਇਹਨਾਂ ਗਤੀਵਿਧੀਆਂ ਨੂੰ ਰੋਕਣ ਲਈ। ਪ੍ਰੀਵੈਂਸ਼ਨ ਐਕਟ ਸੀਗਾ ਇਹ, Terrorist and Destructive Activities Act Prevention Act ਸੀ ਟਾਡਾ। ਬਹੁਤ ਹੀ ਜਿਹੜਾ ਹੈ ਸਖਤ ਕਾਨੂੰਨ ਸੀਗਾ। ਇਹਦੇ ਅੰਦਰ ਇਹਨਾਂ ਨੂੰ ਅੱਠ ਸਾਲ ਜਿਹੜੀ ਹੈ ਉਹ ਜੇਲ੍ਹ ਹੋਈ, ਜੇਲ੍ਹ ਕੱਟੀ ਨਿਰਪ੍ਰੀਤ ਕੌਰ ਨੇ। ਉਸ ਤੋਂ ਬਾਅਦ ਇਹ ਬਾਹਰ ਨਿਕਲੇ ਤੇ ਇਹਨਾਂ ਨੇ ਆਪਣਾ ਕੰਮਕਾਰ ਸ਼ੁਰੂ ਕੀਤਾ, ਇੱਕ ਅਨਾਥਾਲਿਆ ਵੀ ਖੋਲ੍ਹਿਆ। ਇਸ ਦੇ ਦੌਰਾਨ ਇਹ ਦੰਗਾ ਪੀੜਤਾਂ ਦੀ ਮਦਦ ਵੀ ਜਿਹੜਾ ਹੈ ਉਹ ਕਰਦੇ ਰਹੇ ਤੇ ਦੋ ਹਜ਼ਾਰ ਛੇ ਦੇ ਵਿੱਚ ਜਾ ਕੇ ਇਹ ਜਿਹੜੇ ਵਕੀਲ ਨੇ ਐਚ ਐਸ ਫੂਲਕਾ, ਉਹਨਾਂ ਦੇ ਨਾਲ ਇਹਨਾਂ ਦਾ ਸੰਪਰਕ ਹੁੰਦਾ ਹੈ ਤੇ ਉਹਨਾਂ ਦੀ ਇਹ ਮਦਦ ਕਰਨਾ ਸ਼ੁਰੂ ਕਰਦੇ ਨੇ। ਸੋ ਇਸ ਤਰ੍ਹਾਂ ਇੱਕ ਔਰਤ ਜਿਹੜੀ ਹੈ ਉਸ ਨੇ ਦੂਸਰੀ ਔਰਤ ਨੂੰ ਲੱਭਿਆ ਤੇ ਇਹ ਰਸਤਾ ਖੋਲ੍ਹਿਆ ਕਿ ਚਾਲੀ ਸਾਲ ਬਾਅਦ ਜਾ ਕੇ ਜਿਹੜਾ ਇੱਕ ਦੰਗਿਆਂ ਦਾ ਮੁੱਖ ਦੋਸ਼ੀ ਸੀਗਾ ਉਹਦੇ ਖਿਲਾਫ ਕਤਲ ਦਾ ਮੁਕੱਦਮਾ ਜਿਹੜਾ ਹੈ ਉਹ ਦਰਜ ਹੋ ਸਕੇ ਤੇ ਇਨਸਾਫ ਵਾਸਤੇ ਜਿਹੜਾ ਹੈ ਇੱਕ ਹੋਰ ਕਦਮ ਜਿਹੜਾ ਹੈ ਉਹ ਅੱਗੇ ਪੁੱਟਿਆ ਜਾ ਸਕੇ। ਸੋ ਇਹ ਲੰਬੀ ਲੜਾਈ ਜਿਹੜੀ ਹੈ ਉਹ ਲੜੀ ਜਾ ਰਹੀ ਹੈ ਇਹਨਾਂ ਔਰਤਾਂ ਵੱਲੋਂ। ਹੋਰ ਵੀ ਸੈਂਕੜੇ ਜਿਹੜੇ ਇਹਨਾਂ ਦੰਗਿਆਂ ਦੇ ਪੀੜਤ ਨੇ ਉਹਨਾਂ ਵੱਲੋਂ, ਵਕੀਲ ਵੀ ਜਿਹੜੇ ਫੂਲਕਾ ਸਾਹਿਬ ਉਹ ਵੀ ਕੇਸ ਜਿਹੜੇ ਨੇ ਦੰਗਾ ਪੀੜਤਾਂ ਦੇ ਲੜਦੇ ਰਹਿੰਦੇ ਨੇ। ਸੋ ਆਸ ਇਹੀ ਕਰਦੇ ਹਾਂ ਕਿ ਦੇਰ ਬਾਅਦ ਹੀ ਸਹੀ ਲੇਕਿਨ ਦਰੁਸਤ ਫੈਸਲਾ ਜਿਹੜਾ ਆਇਆ ਇਹ ਆਪਣੇ ਮੁਕਾਮ ਤੱਕ ਪਹੁੰਚੇ ਤੇ ਟਾਈਟਲਰ ਵਰਗੇ ਲੋਕਾਂ ਨੂੰ ਜਿਹੜਾ ਹੈ ਉਹ ਉਹਨਾਂ ਦੀ ਬਣਦੀ ਸਜ਼ਾ ਜਿਹੜੀ ਹੈ ਆਪਣੇ ਗੁਨਾਹਾਂ ਦੀ ਉਹ ਜਲਦੀ ਤੋਂ ਜਲਦੀ ਮਿਲੇ। ਇਸੇ ਆਸ ਨਾਲ ਧੰਨਵਾਦ।